28 दिसंबर की शाम को गुरदासपुर के कस्बा दाड़ीवाल में दो गुटों की पुरानी रंजिश को लेकर दाड़ीवाल की मिल ग्राउंड में खड़े एक युवक शैली को मोटरसाइकिल सवार तीन युवकों ने गोलियां मारकर गंभीर रूप में जख्मी कर दिया था इस मामले में दाड़ीवाल पुलिस ने छह लोगों के खिलाफ मामला दर्ज किया था अब इस मामले में गुरदासपुर पुलिस ने मोस्ट वांटेड गैंगस्टर नवदीप सिंह उर्फ टाइगर उम्र 19 साल समेत पांच आरोपियों को गिरफ्तार कर लिया है जबकि इनका एक दिल्ली का साथी अभी भी फरार बताया जा रहा है उनको पकड़ने के लिए छापेमारी की जा रही है गैंगस्टर नवदीप सिंह उर्फ टाइगर पर बीस के करीब आपराधिक मामले दर्ज हैं और गैंगस्टर हैप्पी जुट के संपर्क में था और उनसे हथियार मंगवाए थे पुलिस ने दो पिस्टल कारतूस एक गाड़ी और एक मोटरसाइकिल बरामद किया है सभी आरोपियों को अदालत में पेश करके इनके आगे की पूछताछ की जाएगी प्रेस कॉन्फ्रेंस करते हुए एसएसपी कुमार ने बताया कि 28 दिसंबर की की शाम को के के में दो गुटों पुरानी रंजिश तहत तीन मोटरसाइकिल सवार युवकों ने एक नौजवान को शैली को गोली मारकर गंभीर रूप में जख्मी कर दिया था और सभी आरोपी मौके से फरार हो गए थे इस मामले में कार्रवाई करते हुए गुरदासपुर पुलिस ने मुख्य आरोपी मोस्ट गैंगस्टर नवदीप सिंह उर्फ टाइगर समेत पांच लोगों को गिरफ्तार किया ਔਰ 인ਕਾ ਇੱਕ ਸਾਥੀ ਚਰਨਜੀਤ ਸਿੰਘ ਅਭੀ ਵੀ ਫਰਾਰ ਬਤਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਮਦਈ ਸ਼ੈਲੀ ਜੋ ਸਾਹਿਲ ਭਗਤ ਉਰਫ ਸ਼ੈਲੀ ਹੈ ਉਹਨੂੰ ਤਿੰਨ ਅਣਪਛਾਣੇ ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ ਉਹਨਾਂ ਨੇ ਗੋਲੀ ਮਾਰੀ ਸੀ ਤੇ ਚਾਰ ਰਾਉਂਡ ਫਾਇਰ ਕੀਤੇ ਸੀ ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ ਦਾਰੀਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ ਉਹਨੂੰ ਵੀ ਰਿਕਵਰ ਕਰ ਲਿਆ ਆ ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ ਜੋ ਵਾਸੀ ਰੰਗੀਲਪੁਰ थाना ਕਤੂ ਨੰਗਲ ਅੰਮ੍ਰਿਤਸਰ ਦਾ ਹੈ ਉਹ ਕਾਫੀ ਵਾਂਟਡ ਕ੍ਰਿਮੀਨਲ ਹੈ ਉਹ ਇੱਕ ਪੀਓ ਵੀ ਹੈਗਾ ਉਹ ਲਾਸਟ ਇਅਰ ਅਗਸਟ ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ ਇਸ ਤੋਂ ਇਲਾਵਾ ਉਹਦੇ ਅਗੇਂਸਟ 20 ਮੁਕਦਮੇ ਦਰਜ ਹਨ ਜੋ ਕਿ ਕਾਫੀ ਸੰਗੀਨ ਅਪਰਾਧ ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ ਦੋ ਮਰਡਰ ਦੇ ਕੇਸਸ ਹਨ 307 ਦੇ ਕੇਸਸ ਕਾਫੀ ਹਨ ਤੇ ਆਮ ਸੈਕਟ ਦੇ ਕਾਫੀ ਕੇਸਸ ਹਨ ਇਹਦੀ ਕ੍ਰਿਮੀਨਲ ਹਿਸਟਰੀ 2020 ਤੋਂ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨੇ 2023 ਦੇ ਵਿੱਚ ਕਾਫੀ ਸਾਰੇ ਕ੍ਰਾਈਮ ਕੀਤੇ ਸੀ। داریਵਾਲ ਥਾਣੇ ਦੇ ਵਿੱਚ ਜਿਹੜੀ ਕਾਰ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਇਅਰ ਅਕਤੂਬਰ ਦੇ ਵਿੱਚ ਉਹਦੇ ਵਿੱਚ ਵੀ ਇੱਕ ਮੁੱਖਿਆਰੋਹੀ ਜੋ ਹੈ ਨਵਦੀਪ ਸਿੰਘ ਅੱਜ ਉਸ ਕੋਲਾ ਹੈਗਾ। ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਉਹ ਵੀ ਪੁਲਿਸ ਨੇ ਫੜ ਲਏ ਹਨ। ਕਰਨ ਪੁੱਤਰ ਸੁਖਦੇਵ ਸਿੰਘ ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਸੁਧੀਰ ਕੁਮਾਰ ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ ਉਹਨੂੰ ਵੀ ਅਰੈਸਟ ਕੀਤਾ ਹੈ। ਤੇ ਮੰਦੀਪ ਔਰ ਮਸੀ ਉਰਫ ਐਮਪੀ ਉਹਨੂੰ ਵੀ ਪੁਲਿਸ ਨੇ ਫੜਿਆ ਹੈ ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲਵ ਸੀਗਾ ਮਨਪ੍ਰੀਤ ਮਸੀ ਉਰਫ ਮੰਗੂ ਉਹ ਹਲੇ ਫੜਨਾ ਬਾਕੀ ਰਹਿੰਦਾ ਹੈ ਤੇ ਚਰਨਜੀਤ ਸਿੰਘ ਜਿਨੇ ਨਵਦੀਪ ਖੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ ਉਹ ਵੀ ਹੁਣ ਪੁਲਿਸ ਕਸਟਡੀ ਦੇ ਵਿੱਚ ਹੈ ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ ਨਵਦੀਪ ਖੁੱਲਾ ਨੇ ਇਤੋਂ ਕਰਾਇਮ ਕਰਕੇ ਉਹ ਦਿੱਲੀ ਬਚ ਗਿਆ ਸੀ ਉੱਥੋਂ ਪੁਲਿਸ ਨੇ ਗੁਰਦਾਸਪੁਰ ਪੁਲਿਸ ਨੇ ਟ੍ਰੇਸ ਕਰਕੇ ਬੜੀ ਜੋ ਹੈ ਲੰਗਾਈ ਨਾਲ ਇਨਵੈਸਟੀਗੇਸ਼ਨ ਕਰਕੇ ਉਹਦੀ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫਾਰਮੇਸ਼ਨ ਦਿੱਤੀ ਤੇ ਨਵਦੀਪ ਕੁਲ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਟਾਇਰ ਪ੍ਰੋਵਾਈਡ ਟਾਇਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਤੇ ਉਹਦੇ ਅਗੇਂਸਟ ਉੱਤੇ ਪਰਚਾ ਵੀ ਰਜਿਸਟਰ ਹੋ ਗਿਆ ਜਿਹੜਾ ਨਵਦੀਪ ਕੁਲਾ ਹੈਗਾ ਉਹ ਉਹਦਾ ਸੰਪਰਕ ਜੇਲ੍ਹ ਦੇ ਵਿੱਚ ਹੀ ਹੈਪੀ ਜੱਟ ਜਿਹੜਾ ਗੈਂਗਸਟਰ ਹੈਗਾ ਉਹਦੇ ਨਾਲ ਬਣ ਗਿਆ ਸੀ ਉਹਨੂੰ ਦੀਪੂ ਨਾਮ ਦਾ ਬੰਦਾ ਸੀਗਾ ਜਿਹਨੇ ਉਹਦਾ ਟਾਈਪ ਕਰਾਇਆ ਸੀ ਤੇ ਉਹਨੇ ਹੀ ਉਹਨੂੰ ਵੈਪਨ ਪ੍ਰੋਵਾਈਡ ਕੀਤਾ ਸੀ ਐਪੀ ਜਟ ਕਾਫੀ ਸਾਰੇ ਕੇਸਸ ਦੇ ਵਿੱਚ ਵੌਂਟਡ ਹੈ ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਇਹਦੇ ਲਿੰਕਸ ਕਿਸ ਤਰ੍ਹਾਂ ਬਣਿਆ ਤੇ ਇਹਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਉਹ ਵੀ ਜੋ ਹੈ ਇਨਵੈਸਟੀਗੇਟ ਕਰ ਰਹੇ ਹਾਂ ਮਹਾਰਦੀ ਰਜੇਸ਼ ਜੀ ਜਿਹਾ ਇਹਨਾਂ ਦਾ ਆਪਸੀ ਟਕਰਾਰਬਾਜੀ ਸੀਗੀ ਜਿਸ ਕਰਕੇ ਉਹਨਾਂ ਨੇ ਇੱਕ ਐਫ ਆਈ ਆਰ 142 ਵੀ ਰਜਿਸਟਰ ਹੋਈ ਹੈ ਦਾਹਰੀਵਾਲ ਉਹ ਉਸ ਤੋਂ ਜਸਟ ਇੱਕ ਨਾਈਟ ਪਹਿਲਾਂ ਹੀ ਰਜਿਸਟਰ ਹੋਈ ਸੀ ਕਿਉਂਕਿ ਉੱਥੇ ਜਿਹੜਾ ਨਵਦੀਪ ਭੁੱਲਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਿਹੜੀ ਦੂਜੀ ਪਾਰਟੀ ਆ ਉਹਦੇ ਤੇ ਅਟੈਕ ਕੀਤਾ ਸੀ ਉਹਨਾਂ ਦੇ ਘਰ ਤੇ ਅਟੈਕ ਕੀਤਾ ਸੀ ਜਿਸ ਕਰਕੇ 142 ਨੰਬਰ ਐਫਆਈਰ ਰਜਿਸਟਰ ਹੋਈ ਸੀ ਉਹਦੇ ਵਿੱਚ ਵੀ ਜਿਹੜੇ ਅਕਿਊਜ਼ ਸੀਗੇ ਉਹ ਵੀ ਪੁਲਿਸ ਨੇ ਫੜ ਲਈ ਸੀ ਉਹਦੇ ਵਿੱਚ ਵਿਸ਼ਾਲ ਕੁਮਾਰ ਜੋ ਇਸ ਤੋਂ ਇਲਾਵਾ ਬਾਕੀ ਬੰਦੇ ਹੈਗੇ ਉਹ ਵਿਸ਼ਾਲ ਕੁਮਾਰ ਹੈ ਇੱਕ ਨਿਸ਼ਾਨ ਸਿੰਘ ਹੈ ਇੱਕ ਜੀਵਨ ਸਿੰਘ ਹੈ ਤੇ ਇੱਕ ਰੋਹਿਤ ਉਰਫ ਹਲਦੀਆ ਸੋ ਇਹ ਬੰਦਿਆਂ ਨੂੰ ਪੁਲਿਸ ਨੇ ਉੱਥੋਂ ਫੜ ਲਿਆ ਸੀ ਬਟ ਜਿਹੜੇ ਦੋ ਬੰਦੇ ਤਿੰਨ ਬੰਦੇ ਜਿਹੜੇ ਸੀਗੇ ਉਹ ਉੱਥੋਂ ਫਰਾਰ ਹੋ ਗਏ ਸੀ ਉਹਨਾਂ ਨੇ ਨੈਕਸਟ ਦਿਨ ਰੰਜਿਸ਼ ਕਰਕੇ ਜਿਹੜਾ ਹੈ ਸ਼ੈਲੀ ਤੇ ਅਟੈਕ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਦਿੱਲੀ ਫਰਾਰ ਹੋ ਗਏ ਸੀ ਸੋ ਪੁਲਿਸ ਨੇ ਇਨਵੈਸਟੀਗੇਟ ਕਰਕੇ ਸਾਰਿਆਂ ਨੂੰ ਵਿਥਿਨ ਅ ਵੀਕ ਜਿਹੜਾ ਹੈ ਅਰੈਸਟ ਵੀ ਕਰ ਲਿਆ ਤੇ ਉਹਨਾਂ ਦੇ ਵੈਪਨਸ ਵੀ ਰਿਕਵਰ ਕਰ ਲਏ ਔਰ ਜਿਹੜਾ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਬੰਦਾ ਇੱਕ ਰਹਿੰਦਾ ਹੈ ਉਹਨੂੰ ਵੀ ਅਸੀਂ ਫੜਾਂਗੇ ਹੈਪੀ ਜਰਤ ਦੇ ਨਾਲੇ ਦੇ ਜਿਹੜੇ ਤਾਰ ਜੁੜੇ ਹੋਏ ਉਹਨਾਂ ਨੂੰ ਅਸੀਂ ਜੋ ਹੈ ਬਾਹਰ ਉਹਦਾ ਤੱਤ ਜਿਹੜੇ ਉਹ ਸਾਹਮਣੇ ਲੈ ਕੇ ਆਵਾਂਗੇ। ਸ਼ੈਲੀ ਦੇ ਗੋਲੀ ਮਾਰਨ ਦਾ ਜਿਹਨੂੰ ਉਹਦਾ ਪੈਚਅਪ ਕਰਾਉਣ ਨੂੰ ਲੈ ਕੇ ਸੀ। ਹਾਂਜੀ ਉਹ ਜਿਹੜਾ ਉਹ ਰੰਜਿਸ਼बाजी ਕਰਕੇ ਕਿਉਂ ਇੱਕ ਰਾਤ ਪਹਿਲਾਂ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਸ ਤੋਂ ਬਾਅਦ ਉਹਨਾਂ ਦੀ ਸ਼ਾਇਦ ਗਲਬਾਤ ਚੱਲ ਰਹੀ ਸੀ ਜਿਸ ਕਰਕੇ ਜੋ ਹੈ ਜੋ ਅਭੀ ਇਨਵੈਸਟੀਗੇਟ ਹੋ ਕੇ ਸਾਨੂੰ ਫਾਈਨਲ ਪਤਾ ਚੱਲੂਗਾ ਜਦੋਂ ਅਸੀਂ ਦੀ ਰਿਮਾਂਡ ਲੈ ਕੇ ਇਹਨੂੰ ਫਰਦਰ ਕੁਝ ਕੁਝ ਵੀ ਕਰਾਂਗੇ। ਬਟ ਇਹ ਜ਼ਰੂਰ ਹੈਗਾ ਕਿ ਇਹਦੇ ਤੇ ਗੋਲੀ ਮਾਰਨ ਦਾ ਇਹ ਕਾਰਨ ਇਹ ਸਾਹਮਣੇ ਆ ਰਹੇ। ਇੱਕ ਦੋਨੋ ਗਰੁੱਪ ਕਿਹੜੇ ਕਿਹੜੇ ਜਿਹੜੇ 1000 ਰਸਤੇ ਦਾ ਵੰਟੀ ਵਾਦਲਾ ਦੂਸਰਾ ਗਰੁੱਪ ਜਿਹੜਾ ਹੈ ਉਹਨਾਂ ਦੇ ਨੇਬਰ ਸੀ ਹੈਗੇ ਉੱਥੇ ਜੋ 142 ਦੇ ਮਤਈ ਵੀ ਹੈਗੇ ਤੋਂ ਉਹਨਾਂ ਦੇ ਅਗੇਂਸਟ ਉਹਨਾਂ ਦੀ ਰੰਜਿਸ਼ ਭਾਜੀ ਸੀ ਉਹਨਾਂ ਦਾ ਪੁਰਾਣਾ ਜੋ ਇਨਫੋਰਮੇਸ਼ਨ ਹੈ ਸਾਡੇ ਕੋਲ ਕਿ ਉਹ ਲੜਾਈ ਝਗੜਾ ਸੀਗਾ ਉਸ ਕਰਕੇ ਉਹਨਾਂ ਨੇ ਉਹਨਾਂ ਤੇ ਅਟੈਕ ਕੀਤਾ ਸੀ ਕਿੰਨੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਕਿੰਨੇ ਇਦੇ ਵਿੱਚ ਟੋਟਲ 6 ਮੁਲਜ਼ਮ ਜਿਹੜੇ ਉਹ ਅਕਿਊਜ਼ਡ ਅਰੈਸਟ ਹੋ ਚੁੱਕੇ ਹਨ ਇੱਕ ਦਿੱਲੀ ਤੋਂ ਸਾਨੂੰ ਪ੍ਰੋਡਕਸ਼ਨ ਵਨ ਤੇ ਅਸੀਂ ਲੈ ਕੇ ਆਵਾਂਗੇ 7ਵਾਂ ਉਹ ਹੋ ਜਾਏਗਾ ਤੇ ਇੱਕ ਮੁਲਜ਼ਮ ਜਿਹੜਾ ਹਲੇ ਰੰਦਾ ਅਰੈਸਟ ਕਰਨਾ ਉਹ ਦੀ ਅਰੈਸਟ ਪੁਲਿਸ ਜਲਦੀ ਕਰਦੀ